ਭਾਰਤ ਪਾਕਿਸਤਾਨ ਸਰਹੱਦ ਤੇ ਸਥਿਤ ਨੋਮਨੀ ਨਾਲਿਆਂ ਦੇ ਪਾਣੀ ਦਾ ਪੱਧਰ ਵੱਧ ਜਾਣ ਕਾਰਨ ਸਰਹੱਦੀ ਪਿੰਡਾਂ ਦੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਪਿਛਲੇ 5 ਦਿਨਾਂ ਤੋਂ ਆਉਣ ਜਾਣ ਵਾਲੇ ਲੋਕਾਂ ਨੂੰ ਜਿੱਥੇ ਲੰਘਣ ਵਿੱਚ ਪਰੇਸ਼ਾਨੀ ਆ ਰਹੀ ਹੈ, ਉੱਥੇ ਇਨ੍ਹਾਂ ਇਲਾਕਿਆਂ ਦੀ ਕਰੀਬ 1800 ਏਕੜ ਜ਼ਮੀਨ ਨੂੰ ਵੀ ਇਸ ਪਾਣੀ ਨੇ ਆਪਣੀ ਚਪੇਟ ਵਿੱਚ ਲੈ ਲਿਆ ਹੈ। ਪਿਛਲੇ 2 ਦਿਨਾਂ ਤੋਂ ਪਹਾੜਾਂ ਤੇ ਹੋ ਰਹੀ ਭਾਰੀ ਬਾਰਿਸ਼ ਕਾਰਨ ਦਰਿਆਵਾਂ ਦੇ ਪਾਣੀ ਦਾ ਪੱਧਰ ਵੀ ਕਾਫੀ ਵੱਧ ਗਿਆ ਹੈ, ਜਿਸ ਦੇ ਚੱਲਦਿਆਂ ਪਿਛਲੇ ਦਿਨੀ 1,14,000 ਕਿਊਸਿਕ ਪਾਣੀ ਛੱਡੇ ਜਾਣ ਤੋਂ ਬਾਅਦ ਰਾਵੀ ਅਤੇ ਉਂਝ ਵਿੱਚ ਪਾਣੀ ਦਾ ਪੱਧਰ ਵਧਣ ਦਾ ਸਿੱਧਾ ਅਸਰ ਸਰਹੱਦੀ ਪਿੰਡਾਂ ਦੇ ਨਾਲ ਲੱਗਦੇ ਨੋਮਨੀ ਨਾਲਿਆਂ ਤੇ ਪਿਆ ਹੈ। ਗੱਲ ਕਰੀਏ ਗੁਰਦਾਸਪੁਰ ਦੇ ਦਰੋਂਗਲਾ ਦੇ ਨਾਲ ਲੱਗਦੇ ਸਰਹੱਦੀ ਪਿੰਡਾਂ ਦੀ, ਤਾਂ ਇਹਨਾਂ ਪਿੰਡਾਂ ਦੇ ਲੋਕ ਪਾਣੀ ਦਾ ਪੱਧਰ ਵਧਣ ਨਾਲ ਆਪਣੀ ਜਾਨ ਨੂੰ ਜੋਖਿਮ ਵਿੱਚ ਪਾ ਕੇ ਪੁਲ ਪਾਰ ਕਰ ਰਹੇ ਨੇ। ਇਸ ਦੇ ਨਾਲ ਹੀ ਸਰਹੱਦੀ ਪਿੰਡ ਆਂਦੀਆਂ, ਚੌਤਰਾ, ਭਾਰਤ ਪਾਕਿਸਤਾਨ ਦੀ ਸਰਹੱਦ ਤੇ ਪੈਂਦੇ ਆਖਰੀ ਪਿੰਡ ਸਲਾਚ ਅਤੇ ਹੋਰ ਕਈ ਪਿੰਡਾਂ ਦਾ ਸੰਪਰਕ ਵੀ ਲਗਭਗ ਜ਼ਿਲ੍ਹੇ ਨਾਲੋਂ ਟੁੱਟ ਗਿਆ ਹੈ, ਜਿਸ ਨਾਲ ਲੋਕਾਂ ਦੇ ਦਿਲਾਂ ਵਿੱਚ ਜਿੱਥੇ ਸਹਿਮ ਦਾ ਮਾਹੌਲ ਹੈ, ਉੱਥੇ ਹੀ ਉਹਨਾਂ ਵਿੱਚ ਭਾਰੀ ਰੋਸ ਵੀ ਹੈ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਉਹਨਾਂ ਦੀ ਸਾਰ ਲੈਣ ਨਹੀਂ ਪਹੁੰਚਿਆ।
ਮੈਂ ਜੀ ਸਰਪੰਚ ਪਿੰਡ ਚੌਂਤਰਾ ਤੋਂ। ਜਿਹੜੇ ਹਾਲਾਤ ਨੇ ਸਾਡੇ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਨੇ। ਅੱਜ 4 ਜਾਂ 5 ਦਿਨ ਹੋ ਗਿਆ, ਜਿਹੜਾ ਸਾਡਾ ਰਸਤਾ ਪੈਂਦਾ, ਮੇਨ ਰਸਤਾ ਸਾਡਾ ਪਿੰਡ ਚੌਂਤਰਾ, ਦੋ ਪਿੰਡ ਨੇ ਅੱਗੇ ਚੌਂਤਰਾ ਤੇ ਔਰ ਸਲਾਚ। 4 ਦਿਨ ਹੋ ਗਿਆ ਸਾਡੇ ਬੱਚੇ ਜਿਹੜੇ ਸਕੂਲ ਨਹੀਂ ਗਏ। ਜਿਹੜੇ ਬੱਚੇ ਸਕੂਲ ਨਹੀਂ ਜਾਣਗੇ ਤੇ ਪੜ੍ਹਨਗੇ ਕਿੱਥੋਂ? ਅਸੀਂ ਗਾਂਹ ਭਵਿੱਖ ਬੱਚਿਆਂ ਦਾ ਕਿੱਥੋਂ ਸੋਚਾਂਗੇ? ਕਿੱਥੋਂ ਨੌਕਰੀਆਂ ਮਿਲਣਗੀਆਂ? ਆਪਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡਾ ਆਣ ਕੇ ਮੌਕਾ ਦੇਖਿਆ ਜਾਵੇ। ਹਰੇਕ ਸਾਲ ਦੇਖਦੇ ਹਾਂ, ਇਹਦਾ ਕੋਈ ਹੱਲ ਕੀਤਾ ਜਾਏ। ਇਹਨੂੰ ਜਿਹੜਾ ਪੁਲ ਆ, ਬ੍ਰਿਜ ਬਣਿਆ, ਇਹਨੂੰ ਉੱਚਾ ਕੀਤਾ ਜਾਏ। ਰਾਤ ਨੂੰ ਐਮਰਜੈਂਸੀ ਸਾਡੇ ਕੋਈ ਬਿਮਾਰ ਹੋ ਜਾਏ, ਕੋਈ ਐਮਰਜੈਂਸੀ ਡਿਲੀਵਰੀ ਕੇਸ ਆ, ਐਮਰਜੈਂਸੀ ਕਿਸੇ ਨੂੰ ਲੈ ਕੇ ਜਾਣਾ ਪਏ ਤਾਂ ਸਾਨੂੰ ਰਸਤਾ ਕੋਈ ਨਹੀਂ ਜਾਣ ਦਾ ਰਸਤਾ ਹੈਗਾ। ਅਜੇ ਤੱਕ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਇੱਥੇ। ਆਪਾਂ ਪਿਛਲੇ ਸਾਲ ਵੀ ਕਿਹਾ ਸੀ, ਆਉਂਦੇ ਨੇ, ਮੌਕਾ ਦੇਖ ਕੇ ਚੱਲ ਜਾਂਦੇ ਆ, ਫਿਰ ਸਾਡੀ ਸਾਰ ਕੋਈ ਨਹੀਂ ਸੁਣਦਾ। ਅੱਜ 4 ਦਿਨ ਹੋ ਗਿਆ ਜਿਹੜਾ ਸਾਡਾ ਆਵਾਜਾਈ ਦਾ ਰਸਤੇ ਬੰਦ ਹੋ ਗਏ ਸਾਡੇ। ਨਾ ਕੋਈ ਅਸੀਂ ਬਿਮਾਰ ਪੇਸ਼ੈਂਟ ਨੂੰ ਲੈ ਕੇ ਸਕਦੇ ਹਾਂ, ਨਾ ਸਾਡੇ ਬੱਚੇ ਸਕੂਲ ਵਾਲੇ ਸਕੂਲ ਜਾਂਦੇ। ਬੱਚੇ 4 ਦਿਨ ਸਕੂਲ ਨਹੀਂ ਗਏ ਤੇ ਕਿੱਥੋਂ ਪੜ੍ਹਨਗੇ? ਤੇ ਮੇਨ ਮਕਸਦ ਸਾਡੇ ਜਿਹੜੇ ਨੈਟਵਰਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੈ। ਚੱਲ ਆਨਲਾਈਨ ਕਲਾਸਾਂ ਲੱਗ ਜਾਓ, ਉਹ ਵੀ ਨਹੀਂ ਲਾ ਸਕਦੇ ਅਸੀਂ। ਆਪਾਂ ਸਰਕਾਰ ਨੂੰ ਇਹ ਕਹਿੰਦਾ ਸਾਡਾ ਨੈਟਵਰਕ ਦਾ ਵੀ ਥੋੜਾ ਹੱਲ ਕੀਤਾ ਜਾਏ। ਨੈਟਵਰਕ ਪਿੰਡ ਥੋੜਾ ਬਾਰਡਰ ਦੇ ਨਜ਼ਦੀਕ ਹੋਣ, ਥੋੜਾ ਨੈਟਵਰਕ ਘੱਟ ਹੈ।
ਮੇਰਾ ਨਾਮ ਰੋਹਿਤ ਜੀ ਗੁਰਵਿੰਦਰ ਸਿੰਘ ਮੱਲੀ, ਪਿੰਡ ਮੇਰਾ ਆਦੀ ਆ। ਇਹ ਜਿੰਨੇ ਭੈਣ ਭਰਾ ਨੇ ਸਾਰੇ ਮੇਰੇ ਆਦੀਆਂ ਦੇ ਵੀਰ ਨੇ, ਜਿੰਨੇ ਵੀ ਕਿਸਾਨ ਨੇ ਸਾਰੇ ਜ਼ਿਮੀਂਦਾਰ ਤਬਕੇ ਚੋਂ। ਇਹ ਪਾਣੀ ਜਿਹੜਾ ਆ, ਇਹ ਹਰ ਸਾਲ ਦੀ ਸਾਲ ਹੀ ਤੰਗ ਕਰਦਾ ਸਾਨੂੰ ਇਹ, ਤੇ ਬਹੁਤ ਜ਼ਿਆਦਾ ਫਸਲਾਂ ਨੁਕਸਾਨ ਹੁੰਦਾ ਹੈ। ਲਗਭਗ ਵੀ ਘੱਟ ਤੋਂ ਘੱਟ 1800 ਦੇ ਏਕੜ ਸਾਡੀ ਜ਼ਮੀਨ ਜਿਹੜੀ ਹੈ ਪਾਣੀ ਦੀ ਮਾਰ ਹੇਠ ਆਉਂਦੀ ਹੈ ਹਰ ਸਾਲ ਦੇ ਸਾਲ। ਤੇ ਕੁਝ ਘਰ ਇਦਾਂ ਦੇ, ਜ਼ਿਮੀਂਦਾਰ ਇਦਾਂ ਦੇ ਨੇ ਜਿਨ੍ਹਾਂ ਦੀ ਸਾਰੀ ਜ਼ਮੀਨ ਹੀ ਇੱਧਰ ਬੰਨੇ ਆ, ਪੱਠਾ ਦੱਥਾ, ਖਾਣ ਨੂੰ ਦਾਣਾ, ਹਰ ਚੀਜ਼ ਇੱਧਰ ਹੁੰਦੀ ਆ। ਤੇ ਹਰ ਸਾਲ ਦੇ ਸਾਲ ਤੰਗੀ ਆਉਂਦੀ ਹੈ। ਹੁਣ ਵੀ ਘੱਟ ਤੋਂ ਘੱਟ 4 ਤੋਂ 5 ਰੋਜ਼ ਹੋ ਗਿਆ ਪਾਣੀ ਚੜ੍ਹੇ ਨੂੰ। ਆਹ ਗੰਨੇ ਦੀ ਫਸਲ ਵੇਖ ਲਓ, ਤੁਹਾਡੇ ਸਾਹਮਣੇ ਹੀ ਆ, ਸਾਰੀ ਡੁੱਬ ਗਈ ਹੈ। ਅੱਗੇ ਝੋਨਾ ਵੀ ਇਦਾਂ ਹੀ ਆ। ਇਹ ਜਿਹੜੀ ਫਸਲ ਡੁੱਬ ਜਾਂਦੀ ਆ, ਇਹ ਲਗਭਗ 80 ਤੋਂ 90% ਨੁਕਸਾਨ ਹੋ ਜਾਂਦਾ ਇਹਦਾ। ਕੋਈ ਪ੍ਰਸ਼ਾਸਨਿਕ ਅਧਿਕਾਰੀ ਕੋਈ ਸਾਡੇ ਕੋਲ ਪਹੁੰਚਿਆ ਨਹੀਂ, ਇਹਦਾ ਕਿਸੇ ਨੇ ਪਹੁੰਚ ਨਹੀਂ ਕੀਤੀ। ਆ ਪੱਥਰ ਜ਼ਰੂਰ ਹਰ ਸਾਲ ਦੇ ਸਾਲ ਇਹਨਾਂ ਦਿਨਾਂ 'ਚ ਆ ਕੇ ਲਾ ਦਿੰਦੇ ਆ ਜੀ ਦਰਿਆ 'ਚ ਰੋੜਨ ਵਾਸਤੇ, ਵੀ ਬੜਾ ਕੰਮ ਕਰਨ ਡਏ ਆ ਤੁਸੀਂ ਤੇ, ਪਰ ਕੋਈ ਗੱਲ ਨਹੀਂ, ਅੱਗੋਂ ਪਿੱਛੋਂ ਕੋਈ ਨਹੀਂ। ਅੱਗੋਂ ਪਿੱਛੋਂ ਸਰਕਾਰਾਂ ਕੁੰਭਕਰਨ ਨੀਂਦ ਸੁੱਤੀ ਰਹਿੰਦੀਆਂ ਨੇ।
ਨਾ ਇਹਨਾਂ ਨੂੰ ਅੱਗੋਂ ਚੇਤਾ ਆਉਣਾ, ਨਾ ਪਿੱਛੋਂ ਆਉਣਾ, ਬਸ ਆਹ ਇੱਕ ਮਹੀਨਾ ਇਹਨਾਂ ਨੂੰ ਚੇਤਾ ਆਉਣਾ ਆ। ਪੱਥਰ ਲਾ ਕੇ ਤੁਹਾਡੇ ਸਾਹਮਣੇ ਨਜ਼ਰਾਂ ਦੇ ਵੇਖ ਲਓ, ਇੱਧਰ ਕੈਮਰਾ ਘੁਮਾ ਕੇ ਪੱਥਰ ਲਾਤਾ ਇੱਥੇ ਲਿਆ ਕੇ, ਕਿਸੇ ਨੇ ਕੋਈ ਸੁਣਵਾਈ ਨਹੀਂ ਸਾਡੀ। ਅਸੀਂ ਤਾਂ ਪ੍ਰਸ਼ਾਸਨ ਅੱਗੇ ਇਹੋ ਬੇਨਤੀ ਕਰਨਾ ਵੀ ਹੋਰ ਸਾਨੂੰ ਕੁਝ ਨਹੀਂ ਦੇਣਾ, ਸਾਨੂੰ ਕਿਸ਼ਤੀ ਦੇ ਦਿਓ। ਜਿਹੜੇ ਸਾਡੇ ਡੰਗਰ ਆ, ਜਿਹੜੇ ਜ਼ਿਮੀਂਦਾਰ ਵੀਰ ਉੱਧਰ ਜਾਂਦੇ ਆ, ਡੁੱਬ ਕੇ ਨਾ ਮਰਨ, ਡੰਗਰਾਂ ਵਾਸਤੇ ਪੱਠਾ ਦੱਥਾ ਲੈ ਆਉਣ, ਜਾਂ ਆਪਣੇ ਖੇਤਾਂ ਵੱਲ ਫੇਰਾ ਮਾਰਨ ਜਾਣਾ, ਕਿਸੇ ਨੇ ਖਾਦ ਦਵਾਈ ਪਾਉਣ ਜਾਣਾ, ਕਮ ਸੇ ਕਮ ਟਾਈਮ ਨਾਲ ਜਾ ਸਕੇ।